ਚੈਨਲ ਇੱਥੇ ਆਪਣੇ ਕੁਝ ਕੰਮ ਆਇਆ ਸੀ ਤੇ ਕੱਲ ਤੇ ਮੇਰਾ ਟਾਈਮ ਨਹੀਂ ਲੱਗਾ। ਇੱਥੇ ਸਾਜਨ ਸਾਹਿਬ ਨੇ ਕਿਹਾ ਸੀਗਾ ਵੀ ਕੋਈ ਵੀ ਸਾਡੇ ਨਾਲ ਗੱਲਬਾਤ ਕਰ ਸਕਦਾ ਆ। ਤੁਹਾਨੂੰ ਪਤਾ ਕਿ Nawanshahr Doaba YouTube ਚੈਨਲ ਖੁੱਲੀ ਗੱਲ ਕਰਦਾ, ਬਿਨਾਂ ਇਹ ਨਹੀਂ ਹੁੰਦਾ ਕਿ ਸਵਾਲ ਅਸੀਂ ਦੱਸੇ ਹੁੰਦੇ ਆ ਜਾਂ ਕੋਈ ਪਹਿਲਾਂ ਕੋਈ ਗੱਲ ਮਿੱਥੀ ਹੁੰਦੀ ਆ, ਚਾਹੇ ਇਹਨਾਂ ਦੇ ਕੋਈ ਖਿਲਾਫ ਗੱਲ ਚੱਲਦੀ ਹੋਵੇ, ਚਾਹੇ ਕਿਸੇ ਦੇ ਵੀ ਜਾਂਦੀ ਹੋਵੇ, ਇਹ ਪਰਵਾਹ ਨਹੀਂ Nawanshahr Doaba YouTube ਕਰਨਾ ਕਰਦਾ। ਹੁਣ ਅਸੀਂ ਅੰਦਰ ਆਂਦੇ ਪਏ ਸੀਗੇ। ਹਾਂਜੀ ਸਾਜਨ ਜੀ, ਕੀ ਹਾਲ ਆ ਜੀ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ ਸਾਜਨ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਮੈਂ ਤੁਹਾਨੂੰ ਪਹਿਲਾਂ ਇੱਕ ਰਿਕੁਐਸਟ ਕਰੂੰਗਾ Nawanshahr Doaba YouTube ਚੈਨਲ ਵੱਲੋਂ, ਕਿਉਂਕਿ Nawanshahr Doaba YouTube ਚੈਨਲ ਹੀ ਨਹੀਂ, ਸਾਰੇ ਚੈਨਲਾਂ ਦਾ ਇਹ ਪ੍ਰੋਟੋਕੋਲ ਹੁੰਦਾ ਆ ਕਿ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਆ, ਨੰਬਰ ਵਨ ਤੇ ਬਾਈ ਨੇਮ ਕਿਸੇ ਤੇ ਵੀ ਨਹੀਂ ਕਰਨੀ।
ਠੀਕ ਹੈ ਜੀ।
ਠੀਕ ਹੈ ਜੀ। ਅਗਰ ਮੈਂ ਬਾਅਦ ਵਿੱਚ ਕੱਟ ਦਿੱਤੀ ਤਾਂ ਫਿਰ ਤੁਸੀਂ ਨਹੀਂ ਕਹਿਣਾ। ਬਾਈ ਨੇਮ ਨਹੀਂ ਗੱਲ ਕਰਨੀ, ਤੁਸੀਂ ਆਪਣਾ ਗੱਲ ਕਰ ਸਕਦੇ ਆ, ਮੈਸੇਜ ਰੱਖ ਸਕਦੇ ਆ, ਜੋ ਵੀ ਕਹਿਣਾ ਕਹਿ ਸਕਦੇ ਆ। ਠੀਕ ਹੈ ਜੀ।
ਠੀਕ ਹੈ।
ਔਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਦੇਖੋ ਹੁਣ ਪੰਚਾਇਤੀ ਚੋਣਾਂ ਆ ਗਈਆਂ ਆ, ਤੁਸੀਂ ਹਮੇਸ਼ਾ ਪੰਚਾਇਤ 'ਤੇ ਦੋਸ਼ ਲਾਉਂਦੇ ਰਹੇ ਆ, ਅਤੇ ਹੁਣ ਜਿਹੜੀ ਨਵੀਂ ਪੰਚਾਇਤ ਬਣੇਗੀ ਜਾਂ ਬਣਨ ਜਾ ਰਹੀ ਆ, ਠੀਕ ਹੈ ਜੀ, ਅਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ। ਕੈਨ ਸਾਹਿਬ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਆ, ਸਾਡਾ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਮਤਲਬ ਨਹੀਂ। ਅਸੀਂ ਚੱਲੇ ਹਾਂ ਇੱਕ ਸੱਚੀ ਰਾਹ 'ਤੇ ਨਸ਼ਾ ਬੰਦ ਕਰਾਉਣ ਲਈ। ਪੁਰਾਣੀ ਪੰਚਾਇਤ ਨਾਲ ਸਾਨੂੰ ਇਸ ਗੱਲ ਤੋਂ ਗੁੱਸਾ ਗਿਲਾ ਆ ਵੀ ਪੁਰਾਣੀ ਪੰਚਾਇਤ ਨੇ ਨਸ਼ਾ ਬੰਦ ਕਰਾਉਣ ਲਈ ਕੁਛ ਨਹੀਂ ਕੀਤਾ, ਉਲਟਾ ਸਾਡੀ ਕਮੇਟੀ ਦਾ ਸਾਡਾ ਵਿਰੋਧ ਕੀਤਾ। ਸਾਡੇ 'ਤੇ ਹਰ ਸਮੇਂ ਕੰਪਲੇਂਟਾਂ ਕੀਤੀਆਂ, ਸਾਡੇ 'ਤੇ ਪਰਚੇ ਕਰਾਏ, ਹੋਰ ਕੁਝ ਨਹੀਂ ਕੀਤਾ। ਤੁਸੀਂ ਕਹਿੰਦੇ ਨਾਂ ਨਹੀਂ ਲੈਣਾ, ਚਲੋ ਮੈਂ ਨਾਂ ਨਹੀਂ ਲੈਂਦਾ, ਪਰ ਪੁਰਾਣੇ ਸਰਪੰਚ ਪੰਚ ਇਹਨਾਂ ਨੇ, ਸਾਨੂੰ ਨਹੀਂ ਪਤਾ ਪਿੰਡ ਦਾ ਕਿਹੜਾ ਸੁਧਾਰ ਕੀਤਾ, ਕਿਸੇ ਤੋਂ ਪੁੱਛ ਲਓ।
ਤੁਹਾਡਾ ਕਹਿਣ ਦਾ ਮਤਲਬ ਹੈ ਜਿਹੜੀ ਪਹਿਲੀ ਪੰਚਾਇਤ ਸੀ, ਜੋ ਤੁਸੀਂ ਨਸ਼ੇ ਵਿਰੋਧੀ ਆਵਾਜ਼ ਉਠਾਈ ਸੀ ਜਾਂ ਕਹੀ ਸੀ, ਉਸ 'ਤੇ ਪੂਰੀ ਨਹੀਂ ਉਤਰੀ।
ਹਾਂਜੀ ਹਾਂਜੀ, ਹਾਂਜੀ, ਪੂਰੀ ਦਾ ਕੀ ਉਤਰਨਾ ਹੀ, ਸਾਡਾ ਵਿਰੋਧ ਕੀਤਾ ਹਰ ਥਾਂ। ਪੂਰਾ ਉਤਰਨਾ ਇੱਕ ਕਹਿਣ ਸਾਹਿਬ ਅਲੱਗ ਗੱਲ ਆ, ਵੀ ਅਸੀਂ ਕਿਹਾ ਸਾਡੇ ਨਾਲ ਬਰਾਬਰ ਨਹੀਂ ਤੁਰੇ, ਉਹ ਅਲੱਗ ਗੱਲ ਆ।
ਅੱਛਾ। ਹੂੰ ਹੂੰ
ਸਾਡਾ ਵਿਰੋਧ ਕੀਤਾ ਨਸ਼ਾ ਤਸਕਰਾਂ ਨਾਲ ਰਲ ਕੇ।
ਹੂੰ
ਜੋ ਬਿਆਨ ਨਸ਼ਾ ਤਸਕਰਾਂ ਦੇ ਹੁੰਦੇ ਸੀਗੇ, ਉਹੀ ਬਿਆਨ ਇਹਨਾਂ ਦੇ ਹੁੰਦੇ ਸੀ।
ਅੱਛਾ।
ਜਿੰਨੇ ਮੇਰੇ 'ਤੇ ਹਮਲੇ ਹੋਏ ਆ, ਸਾਡੇ ਇੱਥੇ ਸਰਪੰਚ ਸਾਹਿਬ ਕਹੀ ਗਏ ਜੀ ਆਪ ਕਰੀ ਜਾਂਦੇ ਆ ਜੀ, ਆਪ ਦੁਕਾਨਾਂ ਭੰਨੀ ਜਾਂਦੇ ਆ।
ਹੂੰ
ਹਰ ਇੱਕ ਥਾਂ 'ਤੇ ਇਹਨਾਂ ਨੇ ਕਿਤੇ ਇਹ ਨਹੀਂ ਸੋਚਿਆ ਵੀ ਇੱਕ ਨਸ਼ਾ ਤਸਕਰ ਆ, ਸਾਰਿਆਂ ਨੂੰ ਪਤਾ, ਸਾਰੇ ਇਲਾਕੇ ਨੂੰ ਪਤਾ, ਇੱਕ ਡੀ ਜੀ ਪੀ ਸਾਹਿਬ ਤੋਂ ਲੈ ਕੇ ਇੱਕ ਨਵੇਂ ਭਰਤੀ ਮੁਲਾਜ਼ਮ ਨੂੰ ਵੀ ਪਤਾ ਵੀ ਇੱਥੇ ਔੜ ਗਰੁੱਪ ਦੇ ਵਿੱਚ ਕੌਣ ਕੌਣ ਨਸ਼ਾ ਵੇਚਦਾ, ਹੈ ਨਾ।
ਹੂੰ ਹੂੰ
ਇਹਨਾਂ ਨੂੰ ਨਹੀਂ ਪਤਾ, ਜਿਹੜਾ ਉਹਨਾਂ ਨਾਲ ਰਲ ਕੇ ਸਾਡਾ ਵਿਰੋਧ ਕਰਦੇ, ਇਹਨਾਂ ਨੂੰ ਪਤਾ ਨਹੀਂ ਜਿਹੜੇ ਜਾ ਕੇ ਕਹਿੰਦੇ।
ਅਤੇ ਤੁਹਾਡਾ ਕਹਿਣ ਦਾ ਮਤਲਬ ਜਿਹੜੀ ਤੁਹਾਡੀ ਵਿਰੋਧਤਾ ਕੀਤੀ ਗਈ ਜਾਂ ਕੁਛ ਵੀ ਕੀਤਾ ਗਿਆ, ਉਹਦੇ ਲਈ ਤੁਹਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਇਹ ਕਹਿਣਾ ਚਾਹੁੰਦੇ ਆ?
ਨਹੀਂ, ਕਿਸੇ ਨੇ ਨਹੀਂ ਜੀ, ਪੰਚਾਇਤ ਨੇ। ਕਿਸੇ ਦੇ ਵਿੱਚ ਤਾਂ ਹੁਣ ਪਿੰਡ ਦੇ ਬਹੁਤ ਬੰਦਿਆਂ ਨੇ ਸਾਥ ਦਿੱਤਾ।
ਨਹੀਂ ਨਹੀਂ, ਕਿ ਕਿਸੇ ਵਿੱਚ ਪਿੰਡ ਨਹੀਂ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜਾ ਤੁਸੀਂ ਵਿਰੋਧ ਕਰ ਰਹੇ ਸੀ, ਦੇਖੋ ਪਿੰਡ ਦੀ ਪੰਚਾਇਤ ਜਾਂ ਮੌਕੇ ਦੀ ਜਿਹੜਾ ਪ੍ਰਸ਼ਾਸਨ ਹੁੰਦਾ, ਉਹ ਜ਼ਿੰਮੇਵਾਰ ਹੁੰਦਾ ਆ ਕਿ ਕਿਹੜੀ ਕਿਹੜਾ ਕੋਈ ਬੰਦਾ ਕਰ ਰਿਹਾ ਆ ਤਾਂ ਉਹਦੀ ਜਵਾਬਦੇਹੀ ਉਹਨਾਂ ਦੀ ਹੁੰਦੀ ਆ।
ਹਾਂਜੀ, ਹਾਂਜੀ ਹਾਂਜੀ ਬਿਲਕੁਲ ਜੀ।
ਮੇਰੇ ਕਹਿਣ ਦਾ ਮਤਲਬ ਕਿਸੇ ਦੇ ਵਿੱਚ ਉਹ ਹੈਗੇ ਆ, ਜਿਹੜੀ ਪਿਛਲੀ ਪੰਚਾਇਤ ਸੀ, ਤੁਸੀਂ ਇਹ ਕਹਿਣਾ ਚਾਹੁੰਦੇ ਕਿ ਉਹਨਾਂ ਨੇ ਕੋਈ ਕਦਮ ਨਹੀਂ ਚੱਕਿਆ?
ਕੈਨ ਸਾਹਿਬ, ਤੁਹਾਨੂੰ ਮੈਂ ਦੱਸਾਂ, ਕਦਮ ਨਹੀਂ ਚੱਕਿਆ ਬਿਲਕੁਲ, ਉਲਟਾ ਸਾਡਾ ਵਿਰੋਧ ਕੀਤਾ। ਦੇਖੋ, ਅਸੀਂ ਪ੍ਰਸ਼ਾਸਨ ਨੂੰ ਬਾਅਦ 'ਚ ਮਾੜਾ ਕਵਾਂਗੇ, ਪਹਿਲਾਂ ਸਾਡੀ ਪੰਚਾਇਤ ਜਿਹੜੀ ਅਸੀਂ ਚੁਣਦੇ ਹਾਂ।
ਕਹਿਣ ਦਾ ਮਤਲਬ ਪਹਿਲਾਂ ਘਰ ਨੂੰ ਸੁਧਾਰਨਾ ਚਾਹੀਦਾ।
ਹਾਂ ਬਿਲਕੁਲ, ਪਹਿਲਾਂ ਸਾਡੀ ਪੰਚਾਇਤ, ਜੇ ਸਰਪੰਚ ਪੰਚ ਚੰਗੇ ਹੋਊਗੇ ਤਾਂ ਨਸ਼ਾ ਵਿਕ ਕਿੱਦਾਂ ਜਾਊ?
ਅੱਛਾ, ਤੇ ਮੈਨੂੰ ਫਿਰ ਇਹ ਹੁਣ ਦੱਸੋ, ਹੁਣ ਤੇ ਦੇਖੋ ਨਵੀਂ ਪੰਚਾਇਤ ਆ ਰਹੀ ਹੈਗੀ ਆ, ਹੁਣ ਜਿਹੜੀ ਨਵੀਂ ਪੰਚਾਇਤ ਆ ਰਹੀ ਆ, ਮੈਂ ਫਿਰ ਤੋਂ ਕਹਿ ਰਿਹਾ ਕਿਸੇ ਦਾ ਕੋਈ ਨਾਮ ਮੇਰੇ ਚੈਨਲ 'ਤੇ ਤਾਂ ਨਾ ਮੈਂ ਅਲਾਊਡ ਨਹੀਂ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਠੀਕ ਹੈ ਜੀ, ਕਿਉਂਕਿ ਫਿਰ ਸਾਡੇ 'ਤੇ ਵੀ ਐਕਸ਼ਨ ਆਉਂਦਾ ਵੀ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਪ੍ਰੋਟੋਕੋਲ ਆ, ਵੋਟਾਂ ਆ ਰਹੀਆਂ।
ਬਿਲਕੁਲ ਜੀ,
ਮੈਨੂੰ ਤੁਸੀਂ ਹੁਣ ਇਹ ਦੱਸੋ, ਜਿਹੜੀ ਨਵੀਂ ਪੰਚਾਇਤ ਆ ਰਹੀ ਆ ਤੇ ਇਹ ਇਹਨਾਂ ਨੂੰ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਜਿਹੜੇ ਕੈਂਡੀਡੇਟ ਖੜ੍ਹੇ ਆ, ਦੇਖੋ ਜੇ ਇੱਕ ਕੈਂਡੀਡੇਟ ਖੜ੍ਹਦਾ ਤਾਂ ਉਹਦੇ ਵਿਰੋਧ ਵਿੱਚ ਵੀ ਖੜ੍ਹਦੇ ਹੈਗੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੀ ਤੁਹਾਨੂੰ ਕੈਂਡੀਡੇਟ ਜਿੰਨੇ ਵੀ ਹੁਣ ਖੜ੍ਹੇ ਆ, ਮੈਨੂੰ ਨਹੀਂ ਪਤਾ ਤੁਹਾਡੇ ਵਿਰੋਧ 'ਚ ਕਿਹੜੇ ਆ ਜਾਂ ਸਹਿਮਤ ਕਿਹੜੇ ਆ, ਇਹ ਜਿੰਨੇ ਕੁ ਵੀ ਕੈਂਡੀਡੇਟ ਖੜ੍ਹੇ ਆ, ਕੀ ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ?
ਦੇਖੋ ਕੈਨ ਸਾਹਿਬ, ਪਹਿਲੀ ਤਾਂ ਗੱਲ ਮੈਂ ਸਿਆਸਤ 'ਚ ਨਹੀਂ ਆਉਂਦਾ, ਨਾ ਮੈਨੂੰ ਪੰਚੀ ਸਰਪੰਚੀ ਦਾ ਕੋਈ ਲਾਲਚ ਆ, ਲੋਭ ਹੈ, ਹੈ ਨਾ।
ਹੂੰ
ਜਿਹੜੇ ਇਸ ਟਾਈਮ ਖੜ੍ਹੇ ਆ, ਦੇਖੋ ਇੱਕ ਕੈਂਡੀਡੇਟ ਐਸਾ ਆ ਜਿਹੜਾ ਦੋ ਢਾਈ ਸਾਲ ਹੋ ਗਏ ਆਪਣਾ ਘਰ-ਬਾਰ ਸਾਰਾ ਕੁਝ ਛੱਡ ਕੇ ਨਸ਼ੇ ਵਿਰੋਧ 'ਚ ਤੁਰਿਆ ਆ।
ਹੂੰ
ਇੱਕ ਕੈਂਡੀਡੇਟ ਐਸਾ ਆ ਜਿਹੜੇ ਦੇ ਦੋਸ਼ ਆ ਨਸ਼ਾ ਵੇਚਣ ਦੇ, ਸਜ਼ਾ ਵੀ ਹੋ ਚੁੱਕੀ ਆ ਉਹਨਾਂ ਨੂੰ, ਹੈ ਨਾ।
ਹੂੰ ਹੂੰ
ਹੁਣ ਇਹਦੇ ਵਿੱਚ ਸਾਡੇ ਪਿੰਡ ਨੂੰ, ਪਬਲਿਕ ਨੂੰ, ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਕਿਹਨੂੰ ਮੋਹਰੇ ਲਿਆਉਣਾ ਚਾਹੁੰਦੇ ਆ।
ਨਹੀਂ, ਹੁਣ ਤੁਹਾਡੇ ਪਿੰਡ ਦੇ ਵਾ ਵਾਰਡ ਕਿੰਨੇ ਆ ਤੁਹਾਡੇ ਪਿੰਡ ਦੇ?
ਅਸੀਂ ਤਾਂ ਕਹਿੰਦੇ ਸਾਫ਼ ਸੁਥਰਾ ਲਿਆਓ। ਸਾਡੇ ਪਿੰਡ ਦੇ ਪੰਚੀ ਦੇ ਦੇਖੋ ਜੀ ਨੌ ਪੰਚ ਆ, ਦਸ ਆ ਜੀ।
ਟੋਟਲ ਵਾਰਡ ਕਿੰਨੇ ਆ? ਦਸ ਵਾਰਡ ਆ, ਤੇ ਦਸ ਵਾਰਡ ਦੇ ਵਿੱਚ ਸਰਪੰਚੀ ਦੇ ਦਾਅਵੇਦਾਰ ਕਿੰਨੇ ਕੁ ਖੜ੍ਹੇ ਤੁਹਾਡੇ?
ਸਰਪੰਚੀ ਦੇ ਇਸ ਟਾਈਮ ਤਾਂ ਜੀ ਤਿੰਨ ਖੜ੍ਹੇ ਆ।
ਨਹੀਂ ਖੜ੍ਹੇ ਨਹੀਂ, ਹੁਣ ਤਾਂ ਪੇਪਰ ਰੱਖੇ ਹੋਏ ਆ।
ਹਾਂ, ਤਿੰਨ ਤਿੰਨ ਦਾਅਵੇਦਾਰ ਦਿਖਦੇ ਪਏ ਜੀ।
ਤਿੰਨ ਤਿੰਨ ਦਾਅਵੇਦਾਰ। ਤੁਸੀਂ, ਮੈਂ ਬਾਈ ਨੇਮ ਫਿਰ ਨਹੀਂ ਲੈਣਾ ਕਿਸ ਦਾ, ਕਹਿ ਰਿਹਾ ਕਿ ਤਿੰਨਾਂ ਤੋਂ ਸੰਤੁਸ਼ਟ ਹੋ ਜਿਹੜੇ ਤਿੰਨ ਖੜ੍ਹੇ ਆ?
ਸੰਤੁਸ਼ਟ ਸੰਤੁਸ਼ਟ ਤਾਂ ਮੈਂ ਦੱਸ ਕੇ ਹਟਿਆ ਜੀ, ਸੰਤੁਸ਼ਟ ਕਿਹੜੇ ਹਿਸਾਬ ਨਾਲ? ਇੱਕ ਬੰਦਾ ਨਸ਼ਾ ਵੇਚਦਾ, ਇੱਕ ਬੰਦਾ ਨਸ਼ਾ ਰੋਕਦਾ ਜੀ।
ਹੂੰ
ਵੇਚਣ ਵਾਲੇ ਤੋਂ ਅਸੀਂ ਸੰਤੁਸ਼ਟ ਕਿੱਦਾਂ ਹੋ ਜਾਂਗੇ?
ਐਤਕੀ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਹਾਂ, ਪਿੰਡ ਦੇ ਜਿੰਨੇ ਵੀ ਸਾਡੇ ਯੂਥ ਬਣਦਾ ਪਿਆ ਨਾ, ਜਿਨ੍ਹਾਂ ਤੇ ਹੁਣ ਬਾਰ-ਬਾਰ ਇੱਕ ਪਰਚੇ ਹੋਈ ਜਾਂਦੇ ਆ, ਜਿੱਦਾਂ ਪਰਚੇ ਹੁੰਦੇ ਪਏ ਆ ਜਿਹਨਾਂ ਦੇ।
ਹੂੰ ਹੂੰ ਤੁਹਾਡਾ ਨਾਂ ਕੀ ਹੈ ਤੁਹਾਡਾ?
ਮੇਰਾ ਮਨੀ ਬਾਂਸਲ ਨਾਮ ਹੈ ਜੀ।
ਦੇਖੋ, ਇੱਕ ਵਾਰ ਗੱਲ ਮੈਂ ਕਲੀਅਰ ਕਰਦਾ ਦਰਸ਼ਕੋ ਕਿ ਮੈਨੂੰ ਤੁਹਾਡਾ ਨਾਮ ਪਤਾ ਸੀਗਾ ਪਹਿਲਾਂ?
ਹਾਂਜੀ। ਨਹੀਂ ਨਹੀਂ ਨਹੀਂ, ਮੇਰਾ ਨਾਮ ਨਹੀਂ ਪਤਾ ਜੀ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਵੀ ਤੁਸੀਂ ਇੱਥੇ ਕਿੱਦਾਂ ਆਏ ਜਾਂ ਕਿਸ ਤਰ੍ਹਾਂ ਆਏ।
ਹਾਂਜੀ ਹਾਂਜੀ।
ਸੋ ਤੁਸੀਂ ਬੈਠੇ ਸੀਗੇ, ਕਰੋ ਗੱਲ ਆਪਣੀ।
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਜੀ, ਜਿੱਦਾਂ ਹੁਣ ਸਾਡੇ ਪਿੰਡ ਦਾ ਜਿਹੜਾ ਯੂਥ ਆ, ਨਵਾਂ ਉੱਠਦਾ ਪਿਆ ਆ, ਨਵੀਂ ਪੀੜ੍ਹੀ ਉੱਠ ਰਹੀ ਆ।
ਹੂੰ ਹੂੰ
ਸਾਡਾ ਪਿੰਡ ਕਿਤੇ ਵੀ ਚੱਲ ਜਾਂਦੇ ਨਾ, ਸਾਡੇ ਰਿਸ਼ਤੇ ਨੂੰ ਲੈ ਕੇ ਬਹੁਤ ਪ੍ਰੋਬਲਮ ਹੋਣ ਲੱਗ ਜਾਂਦੀ ਆ ਵੀ ਕਿਹੜਾ ਪਿੰਡ ਆ ਤੁਹਾਡਾ?
ਤੇ ਮਤਲਬ ਉਹ ਪਿੰਡ ਨੂੰ।
ਜਦੋਂ ਦੱਸੀਦਾ ਨਾ ਸਾਡਾ ਪਿੰਡ ਔੜ ਆ, ਉਹ ਨਹੀਂ ਨਹੀਂ ਨਹੀਂ, ਉੱਥੇ ਨਹੀਂ ਮੁੰਡਾ ਦੇਣਾ ਕੋਈ ਵੀ।
ਹਾਂ,
ਮੈਂ ਆਪਣੀ ਗੱਲ ਨਹੀਂ ਕਰਦਾ, ਹੋਰ ਕਿਸੇ ਨੂੰ।
ਨਹੀਂ ਜੇ ਹੁਣ ਵਧੀਆ ਪੰਚਾਇਤ ਬਣ ਜਾਂਦੀ ਆ ਫਿਰ ਤੇ।
ਦੇਖੋ ਜੀ, ਪੰਚਾਇਤ ਤਾਂ ਆਪਣੇ ਮਸਲੇ 'ਚ ਇੱਕ ਹੈਗਾ ਆ, ਉਹਨਾਂ ਨੂੰ ਵੀ ਨਾਲ ਜਿਹੜਾ ਹੁਣ ਸਾਡਾ ਬੰਦਾ ਕੋਈ ਵੀ, ਅਸੀਂ ਇਹ ਨਹੀਂ ਕਹਿੰਦੇ ਸਾਡਾ ਹੀ ਬੰਦਾ ਆ ਉਹ, ਮਤਲਬ ਉਹ ਪੂਰੇ ਪਿੰਡ ਦਾ ਇੱਕ ਮੁਖੀਆ ਬਣਦਾ ਪਿਆ ਮੂਹਰੇ, ਹਨਾ।
ਹੂੰ ਦੇਖੋ, ਪੰਚਾਇਤ ਤਾਂ ਪੂਰੇ ਪਿੰਡ ਦੀ ਹੁੰਦੀ ਆ।
ਹਾਂਜੀ, ਉਹਨੂੰ ਨਾਲ ਤਾਂ ਤੁਰਨਾ ਹੀ ਪੈਣਾ।
ਹਾਂਜੀ ਹਾਂਜੀ।
ਅਸੀਂ ਜਿੱਦਾਂ ਹੁਣ ਜਿੱਦਾਂ ਇਹ ਜਿਹੜੇ ਭਾਈ ਸਾਹਿਬ ਸਾਡੇ ਇੱਕ ਹੋਰ ਨਾਲ ਆ, ਉਹ ਸਾਡੇ ਨਾਲ ਵਾਅਦੇ ਕਰਕੇ ਜਾਂਦੇ ਆ, ਅਸੀਂ ਨਸ਼ਾ ਰੋਕਾਂਗੇ।
ਦੇਖੋ, ਵਾਅਦਾ ਤੇ ਲੀਡਰ ਵੀ ਕਰਦੇ ਆ, ਸਾਰਾ ਕਰਦੇ ਆ, ਉਹ ਮੁੱਕਰ ਜਾਂਦੇ ਆ।
ਬੰਨੀ, ਪਰ ਤੁਹਾਨੂੰ ਦੇਖਣਾ ਵੀ ਚਾਹੀਦਾ ਨਾ, ਕਹਿੰਦਾ ਕੌਣ ਪਿਆ।
ਹਾਂਜੀ, ਵਾਅਦਿਆਂ ਤੇ
ਨਹੀਂ, ਇਹ ਤਾਂ ਵੋਟਰਾਂ ਨੇ ਦੇਖਣਾ।
ਹਾਂ,
ਵੋਟਰਾਂ ਨੂੰ ਵੀ ਦੇਖਣਾ। ਦੂਜੀ ਗੱਲ
ਨਹੀਂ, ਇਹ ਤੁਸੀਂ ਤਾਂ ਆਪਣਾ ਸੰਦੇਸ਼ਾ ਤਾਂ ਪਹੁੰਚਾ ਰਹੇ ਹੋ, ਇਹ ਤਾਂ ਵੋਟਰ ਦੇਖਣ ਕੌਣ ਚੰਗਾ ਕੌਣ ਮੰਦਾ।
ਨਹੀਂ ਨਹੀਂ, ਇੱਕ ਬੰਦਾ ਸਾਨੂੰ ਹੁਣ ਵੋਟਾਂ ਜਾ ਕੇ ਕਹਿੰਦਾ ਮੈਂ ਨਸ਼ਾ ਰੋਕੂੰਗਾ, ਮੈਂ ਨਸ਼ਾ ਵਿਕਣ ਨਹੀਂ ਦਊਂ, ਪਰ ਤੁਸੀਂ ਉਹਦਾ ਰਿਪੋਰਟ ਕਾਰਡ ਵੀ ਦੇਖੋ, ਵੇਚੀ ਗਏ ਪਹਿਲਾਂ ਸਭ, ਪਹਿਲਾਂ ਕਿਉਂ ਨਹੀਂ ਰੋਕਿਆ?
ਹਾਂ, ਨਹੀਂ ਮਤਲਬ ਜਿਹੜਾ ਉਹਦਾ ਰਿਪੋਰਟ ਕਾਰਡ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ।
ਬਿਲਕੁਲ, ਇੱਕ ਬੰਦਾ ਢਾਈ ਸਾਲ ਤੋਂ ਰੋਕਦਾ ਪਿਆ, ਇੱਕ ਬੰਦਾ ਹੁਣ ਕਹਿੰਦਾ ਪਿਆ ਮੈਂ ਰੋਕੂੰਗਾ।
ਹੂੰ ਨਹੀਂ, ਚਲੋ ਦੇਖੋ, ਹੁਣ ਕੁਛ ਜੇ ਹੋ ਸਕਦਾ ਤੁਹਾਨੂੰ ਮੇਰੇ ਸਵਾਲਾਂ ਦਾ ਗੁੱਸਾ ਵੀ ਲੱਗੇ। ਸਵਾਲ ਮੇਰੇ ਹਮੇਸ਼ਾ ਸਿੱਧੇ ਹੁੰਦੇ, ਔਰ ਮੈਂ ਵੀ ਕਸਮ ਖਾ ਸਕਦਾ, ਤੁਸੀਂ ਵੀ, ਮੈਂ ਤਾਂ ਨਹੀਂ ਦੱਸਿਆ ਵੀ ਕੀ ਸਵਾਲ ਪੁੱਛਣਾ।
ਬਿਲਕੁਲ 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 ਜੀ, ਬਿਲਕੁਲ। ਕੈਨ ਸਾਹਿਬ, ਅਸੀਂ ਵੀ ਜਵਾਬ ਦੇ ਬੈਠੇ ਹਾਂ।
ਨਹੀਂ, ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਤੁਹਾਡੇ ਤੋਂ ਸਵਾਲ ਕੀ ਪੁੱਛਣਾ।
ਨਹੀਂ, ਉਹ ਸਵਾਲ ਵੀ ਨਹੀਂ ਗੱਲ ਦਾ, ਪੁੱਛੋ ਹੀ ਜਵਾਬ ਦਿਆਂਗੇ।
ਦੇਖੋ, ਮੈਂ ਨਾ ਮੈਂ ਮੇਰਾ ਕੰਮ ਆ ਜਿਹੜੀ ਗੱਲ ਆ ਉਹ ਰੱਖਣੀ, ਪਬਲਿਕ ਨੇ ਇਨਸਾਫ ਕਰਨਾ।
ਬਿਲਕੁਲ
ਮੈਨੂੰ ਨਹੀਂ ਪਤਾ ਕੌਣ ਚੰਗਾ ਕੌਣ ਮਾੜਾ, ਅਸੀਂ ਤਾਂ ਗੱਲ ਲੈਣੀ ਆ।
ਬਿਲਕੁਲ।
ਹੁਣ ਮੈਨੂੰ ਇਹ ਦੱਸੋ ਕਿ ਤੁਸੀਂ ਪੰਚਾਇਤ ਦਾ ਵਿਰੋਧ ਕਰ ਰਹੇ ਆ ਤੇ ਪਹਿਲੀ ਦਾ, ਮੈਂ ਤਾਂ ਨਵੀਂ ਤਾਂ ਹਾਲੇ ਬਣੀ ਵੀ ਨਹੀਂ, ਤੇ ਤੁਸੀਂ ਕਹਿ ਰਹੇ ਹੋ ਜੀ ਬਹੁਤ ਮਾੜੀ ਪੰਚਾਇਤ ਸੀ, ਪੰਚ ਆਹ ਮਾੜਾ ਸੀ, ਪੰਚ ਉਹ ਚੰਗਾ ਸੀ, ਆਹ ਸੀ, ਇਹ ਸੀ, ਉਹ ਸੀ, ਕਹਿ ਰਹੇ ਹੈਗੇ ਆ।
ਹਾਂਜੀ, ਪਹਿਲੀ ਦਾ। ਹਾਂਜੀ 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 ਬਿਲਕੁਲ। ਹਾਂਜੀ,
ਤਾਂ ਫਿਰ ਤੁਸੀਂ ਆਪਣੇ ਕਿੰਨੇ ਪੰਚ ਖੜ੍ਹੇ ਕਰ ਦਿੱਤੇ ਇਹਦੇ ਵਿੱਚ?
ਅਸੀਂ ਸਾਰੇ ਵਾਅਦਾ ਜੀ ਕਰਦੇ ਜੀ, ਜਿਹੜਾ ਵਧੀਆ ਬੰਦਾ ਉਹਦੀ ਸਪੋਰਟ ਕਰਦੇ ਆ, ਸਾਡੇ ਹੀ ਆ।
ਅਸੀਂ ਮੈਂ ਸਪੋਰਟ ਨੂੰ ਤਾਂ ਕਹਿੰਦਾ ਹੀ ਨਹੀਂ, ਮੈਂ ਪੁੱਛਦਾ ਤੁਹਾਡੇ ਵਿੱਚੋਂ ਕੌਣ ਖੜਾ, ਤੁਸੀਂ ਖੁਦ ਕਿਉਂ ਨਹੀਂ ਖੜੇ?
ਦੇਖੋ, ਸਾ ਸਾਡੇ ਵਿੱਚੋਂ ਅਸੀਂ ਜੀ ਸਰਪੰਚੀ ਲਈ ਕੈਂਡੀਡੇਟ ਦਿੱਤਾ ਹੈ, ਸਰਪੰਚੀ ਲਈ ਸਾਡੇ ਜਨਰਲ ਸਕੱਤਰ ਸਾਹਿਬ।
ਨਹੀਂ, ਇੱਕ ਮਿੰਟ ਗੱਲ ਸੁਣੋ, ਤੁਹਾਡਾ ਜਿਹੜਾ ਵਾਰਡ ਆ, ਪਹਿਲਾਂ ਇਹ ਕਲੀਅਰ ਕਰ ਲੈਣਾ, ਤੁਹਾਡਾ ਜਿਹੜਾ ਵਾਰਡ ਆ ਕਿੰਨੇ ਨੰਬਰ ਆ?
ਸਾਡਾ ਸੱਤ ਨੰਬਰ ਵਾਰਡ ਹੈ ਜੀ,
ਸੱਤ ਨੰਬਰ ਵਾਰਡ ਵਿੱਚ ਲੇਡੀਜ਼ ਆ ਜਾਂ ਜੈਂਟਸ ਆ?
ਜੈਂਟਸ ਹੈ ਜੀ।
ਜੈਂਟਸ ਪੰਚ ਆ, ਉਹ ਐਸ ਸੀ ਆ ਜਾਂ ਕੀ ਆ?
ਹਾਂਜੀ, ਪੰਚ। ਨਹੀਂ, ਦੇਖੋ ਜੀ, ਹਾਂ, ਕੋਈ ਵੀ ਕਰ ਸਕਦਾ।
ਕੋਈ ਵੀ ਕੋਈ ਵੀ ਖੜ ਸਕਦਾ ਮਤਲਬ?
ਹਾਂਜੀ ਹਾਂਜੀ, ਜਨਰਲ ਹੈ ਜੀ।
ਜਰਨਲ ਆ, ਜਰਨਲ
ਨਹੀਂ, ਜੇ ਜੇ ਜਰਨਲ ਆ ਤਾਂ ਤੁਸੀਂ ਕਿਉਂ ਪਿੱਛੇ ਨੱਠਦੇ ਫਿਰਦੇ ਆ, ਤੁਸੀਂ ਕਿਉਂ ਨਹੀਂ ਖੜੇ?
ਨਹੀਂ, ਦੇਖੋ, ਮੈਂ ਤੁਹਾਨੂੰ ਇੱਕ ਕਹਿਣ ਸਾਹਿਬ, ਹਾਂ
ਨਹੀਂ, ਸਵਾਲ ਆ,
ਪਰਚੇ ਲਵਾਏ ਹੋਏ ਨਾ,
ਬਿਲਕੁਲ ਬਿਲਕੁਲ, ਨਹੀਂ ਨਹੀਂ,
ਨਹੀਂ ਪੰਚਾਇਤ ਪੰਚਾਇਤਾਂ ਦੇ ਤੁਸੀਂ ਖਿਲਾਫ ਚੱਲਦੇ
ਪਰਚੇ ਆ ਝੂਠੇ।
ਪਰਚਾ ਲਵਾ ਨਹੀਂ ਮੈਂ।
ਆ, ਤੁਸੀਂ ਤੁਸੀਂ ਪੰਚਾਇਤ ਦਾ ਹਿੱਸਾ ਬਣਦੇ, ਹਿੱਸਾ ਬਣ ਕੇ ਤੁਸੀਂ ਆਪਣੀ ਆਵਾਜ਼ ਉਠਾ ਸਕਦੇ ਸੀ, ਤੁਸੀਂ ਤਾਂ ਫਿਰ ਆਪੇ ਨੱਠ ਗਏ ਆ ਪੰਚਾਇਤ ਤੋਂ।
ਬਿਲਕੁਲ, ਤੁਸੀਂ ਆਪਣੀ ਜਗ੍ਹਾ ਸਹੀ ਕਹਿੰਦੇ ਪਏ ਜੀ, ਪਰ ਕੁਝ ਬੰਦੇ ਦੀ ਆਪਣੀ ਸੋਚ ਹੁੰਦੀ ਆ।
ਨਹੀਂ, ਅਸੀਂ ਤੁਹਾਡੀ ਸੋਚ ਨੂੰ ਕਿੱਦਾਂ ਅਸੀਂ ਫੁੱਲ ਦੱਸ ਦੱਸੋ।
ਮੈਂ ਦੱਸਣ ਲੱਗਾ, ਮੈਂ ਕਲੈਰੀਫਿਕੇਸ਼ਨ ਦਿੰਦਾ ਇਸ ਗੱਲ ਦੀ। ਸਾਡੀ ਸੋਚ ਇਹ ਆ ਵੀ ਸਿਆਸਤ 'ਚ ਸੇਵਾ ਨਹੀਂ ਹੁੰਦੀ, ਇਹ ਗੱਲਾਂ ਹੀ ਆ।
ਜੇ ਫਿਰ ਸਿਆਸਤ 'ਤੇ ਤੁਸੀਂ ਉਂਗਲੀ ਵੀ ਨਹੀਂ ਚੱਕ ਸਕਦੇ, ਜੇ ਤੁਸੀਂ ਚਿੱਕੜ ਵਿੱਚ, ਜੇ ਚਿੱਕੜ ਸਾਫ਼ ਕਰਨਾ ਉਹਦੇ ਵਿੱਚ ਵੜਨਾ ਪਊਗਾ।
ਹਾਂਜੀ ਹਾਂਜੀ, ਬ ਬਿਲਕੁਲ ਬੜੇ ਹੋ ਜੀ।
ਤੁਸੀਂ ਸਿਆਸਤ ਨੂੰ ਚਿੱਕ ਨਹੀਂ ਬੜੇ ਹੀ ਨਹੀਂ, ਤੁਸੀਂ ਆਪਣੇ ਵਾਰਡ ਤੋਂ ਹੀ ਨਹੀਂ ਖੜੇ ਹੋਏ।
ਨਹੀਂ ਨਹੀਂ, ਇਹ ਮੈਂ ਦੱਸਦਾ ਜੀ, ਇਹ ਜ਼ਰੂਰੀ ਨਹੀਂ
ਨਹੀਂ, ਤੁਸੀਂ ਆਪਣੇ ਵਾਰਡ ਤੋਂ ਖੜੇ ਹੋ ਕੇ ਪੰਚਾਇਤ ਦਾ ਹਿੱਸਾ ਹੀ ਨਹੀਂ ਬਣਨਾ ਚਾਹੁੰਦੇ?
ਬਾਹਰ ਤੋਂ ਸਾਡਾ ਕਮੇਟੀ ਮੈਂਬਰ ਖੜਾ ਸਾਡਾ।
ਨਹੀਂ, ਤੁਸੀਂ ਕਿਉਂ ਨਹੀਂ ਖੜੇ? ਤੁਸੀਂ ਮੁਖੀ ਆ।
ਨਹੀਂ ਨਹੀਂ, ਮੇਰੀ ਤਾਂ ਇਹ ਹੈ ਨਾ, ਮੈਂ ਵੀ ਨਹੀਂ ਉਸ ਲਾਈਨ 'ਚ ਨਹੀਂ ਹੈਗਾ, ਉਸ ਲਾਈਨ ਦਾ ਸਿਆਸਤ ਮੈਨੂੰ ਨਹੀਂ ਆਉਂਦੀ।
ਤੇ ਫਿਰ ਤੁਸੀਂ ਪੰਚਾਇਤ ਤੇ ਉਂਗਲੀ ਕਿੱਦਾਂ ਚੁੱਕੋਗੇ?
ਪੰਚਾਇਤ ਗਲਤ ਕਰੂ, ਅਸੀਂ ਫਿਰ ਵੀ ਚੱਕਾਂਗੇ ਜਾਂ ਸਾਡਾ ਬੰਦਾ ਹੋਵੇ।
ਨਹੀਂ, ਤੁਸੀਂ ਹਿੱਸੇਦਾਰੀ ਖੁਦ ਕਿਉਂ ਨਹੀਂ ਲਈ?
ਹਿੱਸੇਦਾਰੀ ਜਾਂ ਸਾਡਾ ਕ- ਇੱਕ ਵਾਰਡ ਦੇ ਵਿੱਚੋਂ, ਮੇਰੇ ਵਾਰਡ 'ਚੋਂ ਸਾਡਾ ਕਮੇਟੀ ਮੈਂਬਰ ਖੜਾ ਹੈ, ਮੈਂ ਕਿੱਦਾਂ ਉਹਦੇ ਵਿਰੁੱਧ ਖੜ ਜੂ?
ਨਹੀਂ, ਕੱਲ੍ਹ ਨੂੰ ਮੰਨ ਲਓ ਕਮੇਟੀ ਮੈਂਬਰ ਆ, ਅੱਜ ਕੱਲ੍ਹ ਤੇ ਕੀ ਹੁੰਦਾ ਹੈ, ਰਾਤ ਦਾ ਨਹੀਂ ਪਤਾ ਲੱਗਦਾ ਸਵੇਰ ਨੂੰ ਕੀ ਹੁੰਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਤੁਹਾਡਾ ਤੁਹਾਡੇ ਜਿਹੜੇ ਬੰਦੇ ਖੜੇ ਗਏ ਆ, ਮੈਂ ਨਹੀਂ ਕਹਿੰਦਾ ਮੈਂ ਨਹੀਂ ਕਹਿੰਦਾ ਚੰਗੇ ਜਾਂ ਮੰਦੇ, ਤਾਂ ਕੱਲ੍ਹ ਨੂੰ ਉਹਨਾਂ ਵਿੱਚੋਂ ਕੋਈ ਬਦਲ ਜਾਂਦੇ ਆ ਤਾਂ ਤੁਸੀਂ ਕਹਿ ਦੇਣਾ ਵੀ ਅਸੀਂ ਹੁਣ ਕੀ ਕਰੀਏ, ਉਹ ਤਾਂ ਬਦਲ ਗਏ।
ਬਿਲ ਬਿਲਕੁਲ ਹਾਂਜੀ ਹਾਂਜੀ। ਅਸੀਂ ਨਾ ਨਾ ਕਰੀਏ ਨਹੀਂ, ਕਰਾਂਗੇ, ਸ਼ਰੇਆਮ ਬੋਲਾਂਗੇ ਉਹਦੇ ਵਿਰੁੱਧ। ਕਰ ਕੀ ਕਰੀਏ ਨਹੀਂ, ਹੁਣ ਵੀ ਕਰਦੇ ਪਏ ਨਾ।
ਹਾਂ,
ਇਸ ਪੰਚਾਇਤ ਪਹਿਲੀ ਦਾ ਵੀ ਸਾਥ ਦਿੱਤਾ ਸੀ ਅਸੀਂ, ਢਾਈ ਸਾਲਾਂ ਤੋਂ ਵਿਰੋਧ ਵੀ ਕਰਦੇ ਆ,
ਨਹੀਂ, ਤੁਹਾਡਾ ਪਰ ਖੜੇ ਹੋਏ ਮੈਂਬਰ ਅਗਰ ਗਲਤ ਚੱਲਦੇ ਆ।
ਫਿਰ ਵਿਰੋਧ ਕਰਾਂਗੇ, ਹੋਰ ਤਾਂ ਹੀ ਕੁਝ ਵੀ ਨਹੀਂ ਕਰ ਸਕਦੇ।
ਇਹ ਪਹਿਲੋਂ ਵੀ ਨਾਲ ਹੀ ਸੀ ਜਿਹੜੇ ਪੰਚਾਇਤ ਪਹਿਲੀ ਹੁਣ ਹੋ ਰਿਹਾ ਨਾ, ਇਹ ਪਹਿਲੇ ਨਾਲ ਹੀ ਸੀਗੇ ਬੰਦੇ।
ਆ ਜਿਹੜੇ ਹੁਣ ਜੇ ਹੁਣ ਦੇਖੋ, ਹੁਣ ਦੋ ਢਾਈ ਸਾਲਾਂ ਤੋਂ ਜਿਹੜਾ ਬੰਦਾ ਸਾਡੇ ਵਾਰਡ 'ਚੋਂ ਖੜਾ, ਸਾਡਾ ਕਮੇਟੀ ਮੈਂਬਰ ਢਾਈ ਸਾਲਾਂ ਤੋਂ ਸਾਡੀ ਸਪੋਰਟ ਕਰਦਾ ਪਿਆ ਹਰ ਥਾਂ 'ਤੇ, ਅਸੀਂ ਇਹ ਸੋਚ ਕੇ ਕਿੱਦਾਂ ਚੱਲਾਂਗੇ ਜੀ ਇਹ ਗਲਤ ਹੋ ਜੂ?
ਹੂੰ ਹੂੰ ਨਹੀਂ ਨਹੀਂ ਦੇਖੋ, ਮੈਂ ਮੇਰਾ ਔੜ ਦੇ ਨਾਲ ਵਾਸਤਾ ਅੱਜ ਦਾ ਨਹੀਂ, ਜਦ ਮੇਰੀ ਉਮਰ ਚੌ ਬਾਰਾਂ ਸਾਲ ਦੀ ਹੁੰਦੀ ਸੀ, ਤੇਰਾਂ ਸਾਲ ਦੀ, ਉਸ ਦਿਨ ਦਾ ਵਾਸਤਾ ਆ ਮੇਰਾ।
ਹਾਂਜੀ ਹਾਂਜੀ
ਮੈਂ ਗਰਚਿਆਂ 'ਚ ਘੱਟ ਰਿਹਾ ਅਤੇ ਤੁਹਾਡੇ ਔੜ ਦੇ ਵਿੱਚ ਜ਼ਿਆਦਾ ਰਿਹਾ। ਮੈਂ ਇੱਥੇ ਕੰਮ ਵੀ ਸਿੱਖਦਾ ਰਿਹਾ, ਕਰਦਾ ਵੀ ਰਿਹਾ, ਔਰ ਰਿਕਾਰਡਿੰਗ ਵੀ ਮੇਰੀ ਔੜ ਤੋਂ ਜ਼ਿਆਦਾ ਹੁੰਦੀ ਆ।
ਹਾਂਜੀ
ਪਰ ਇਹ ਇਕੱਲਾ ਮੈਂ ਸਵਾਲ ਜਿਹੜਾ ਤੁਹਾਨੂੰ ਪੁੱਛਿਆ ਨਾ, ਇਹ ਮੇਰੇ ਸਵਾਲ ਨਹੀਂ, ਨਾ ਮੈਂ ਆਪਣੇ ਕਦੀ ਸਵਾਲ ਲੈ ਕੇ ਆਉਣਾ।
ਬਿਲਕੁਲ,
ਤੁਹਾਨੂੰ ਜਦੋਂ ਤੁਸੀਂ ਮੈਂ ਇੱਕ ਵੀਡੀਓ ਪਾਈ ਸੀ, ਮੈਨੂੰ ਮੈਸੇਜ ਕੀਤਾ ਸੀ ਕਿ ਕੈਂਸ ਸਾਹਿਬ, ਮੈਂ ਤੁਹਾਨੂੰ ਉਦੋਂ ਹੀ ਕਹਿ ਤਾ ਸੀ ਕਿ ਮੈਂ ਤੁਹਾਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਆਉਣਾ ਹੈਗਾ ਆ।
ਕੋਈ ਚੱਕਰ ਨਹੀਂ।
ਸਵਾਲ ਇਹ ਲੋਕਾਂ ਦਾ, ਇਹ ਜਨਤਾ ਦਾ, ਤੁਹਾਡੀ ਔੜ ਦਾ ਵੀ ਤੁਸੀਂ ਦੂਜੇ ਸਿਰ ਘੜਾ ਪੁੱਟ ਰਹੇ ਹੋ, ਤੁਸੀਂ ਖੁਦ ਨਹੀਂ ਖੜੇ ਹੋਏ। ਸਵਾਲ ਤਾਂ ਇੱਥੇ ਖੜਦਾ।
ਨਹੀਂ ਨਹੀਂ, ਸਾਡਾ ਮੈਂਬਰ ਖੜਾ ਹੋਇਆ, ਮੈਂ ਆਪਣੇ ਮੈਂਬਰ ਦਾ ਵਿਰੋਧ ਥੋੜ੍ਹੀ ਕਰੂੰ।
ਨਹੀਂ ਇਹ
ਇਹ ਜੀ ਮੈਂ ਦੱਸਦਾ ਤੁਹਾਨੂੰ ਗੱਲ, ਜਦੋਂ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਨਾ, ਅਸੀਂ ਆਹ ਕੰਮ ਕਰਕੇ ਦਿਖਾਵਾਂਗੇ, ਠੀਕ ਹੈ, ਉਸ ਤੋਂ ਬਾਅਦ ਉਹ ਆਪਣੇ ਵਾਅਦਿਆਂ ਤੇ ਖਰੇ ਨਹੀਂ ਉਤਰੇ।
ਹੂੰ ਹੂੰ
ਫੇਰ ਅਸੀਂ ਵਿਰੋਧ ਕੀਤਾ, ਫੇਰ ਅਸੀਂ ਉਹਨਾਂ ਤੇ ਉਂਗਲ ਚੱਕੀ ਵੀ ਤੁਸੀਂ ਆਹ ਕੰਮ ਕੀਤੇ ਕਾਤੇ ਨਹੀਂ।
ਉਸੇ ਪੰਚ ਦੇ ਵਿਰੁੱਧ ਸਾਡੇ ਵਾਰਡ 'ਚ ਸਾਡਾ ਮੈਂਬਰ ਖੜਾ ਹੁਣ।
ਪਹਿਲਾਂ ਸਾਡੇ ਮਿੱਤਰ ਸੀ, ਯਾਰ ਦੋਸਤ ਸੀਗੇ ਉਹ, ਯਾਰਾਂ ਦੋਸਤ।
ਨਹੀਂ, ਤੁਸੀਂ ਆਪਣੇ ਯਾਰਾਂ ਦੋਸਤਾਂ ਦਾ ਵਿਰੋਧ ਕੀਤਾ।
ਹਾਂ ਬਿਲਕੁਲ ਸ਼ਰੇਆਮ ਕਰਾਂਗੇ, ਅੱਗੇ ਵੀ ਕਰਾਂਗੇ।
ਹਾਂ, ਗਾ ਸਕਾ ਭਰਾ ਹੋਵੇ ਭਾਵੇਂ। ਨ- ਦੇਖੋ ਜੀ, ਨਸ਼ੇ ਦੇ
ਹੁਣ ਵੀ ਜਿਹੜਾ ਸਰਪੰਚ ਖੜਾ ਕਰਨਾ ਇਹ ਵੀ ਸਾਡਾ, ਇਹ ਵੀ ਗਲਤ ਹੋਊਗਾ, ਇਹਦਾ ਵੀ ਕਰਾਂਗੇ।
ਨਸ਼ੇ ਤੇ ਤਾਂ ਕਿਸੇ ਦਾ ਸਮਝੌਤਾ ਨਹੀਂ ਹੈਗਾ।
ਨਸ਼ੇ ਦੇ ਮਾਮਲੇ 'ਚ ਸਾਡਾ ਸਕਾ ਭਰਾ ਹੋਵੇ, ਉਹਦਾ ਵੀ ਵਿਰੋਧ ਕਰਾਂਗੇ।
ਨਸ਼ੇ ਤੇ ਤਾਂ ਨਾ ਕੋਈ ਚੈਨਲ ਕਿਸੇ ਨੂੰ ਪ੍ਰਮੋਟ ਕਰਦਾ, ਨਾ ਕੋਈ ਇੰਡੀਆ ਦਾ ਬੰਦਾ ਪ੍ਰਮੋਟ ਕਰ।
ਨਹੀਂ ਨਹੀਂ, ਸਾਡੀ ਔਰਲੀ ਪੰਚਾਇਤ ਕਰਦੀ ਸੀ ਪਹਿਲਾਂ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਆ।
ਕੋਈ ਕਮਿਊਨਿਟੀ ਇੱਥੇ ਬਣੀ ਨਹੀਂ ਨਸ਼ਾ, ਜਿਹੜੀ ਹੁਣ ਕਮਿਊਨਿਟੀ ਸਾਡੀ ਬਣੀ ਹੋਈ ਹੈ ਨਾ ਐਂਟੀ ਡਰੱਗ ਵਾਲੀ, ਇਹ ਪਹਿਲੋਂ ਇੱਥੇ ਔੜ ਚ ਕਾਹਤੇ ਨਹੀਂ ਸੀ ਕੋਈ।
ਹੂੰ ਹੂੰ ਨਹੀਂ ਤੇ ਉਹ ਕਦਮ ਤੁਸੀਂ ਚੁੱਕਿਆ।
ਹਾਂ
ਮੈਂ ਕੱਲ੍ਹ ਪਰਸੋਂ ਜਦੋਂ ਇੱਥੇ ਵੋਟਾਂ ਦੇ ਵਿੱਚ ਆਇਆ ਸੀ, ਮੈਂ ਔੜ ਬਲੋਕ ਦੇ ਇੱਥੇ ਸਕੂਲ 'ਚ ਸੀ, ਉੱਥੇ ਬਹੁਤ ਸਾਰੇ ਬੰਦਿਆਂ ਨੇ ਜੈਕਟਾਂ ਮੁੰਡਿਆਂ ਨੇ ਪਾਈਆਂ ਸੀ, ਪਾਲਟਾ ਕਲਾ ਤੋਂ ਸੀ ਉਹ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਜਦੋਂ ਜੈਕਟ ਪਾਈ ਤਾਂ ਉਹ ਨੌਜਵਾਨ ਤੁਹਾਡੀ ਤਰ੍ਹਾਂ ਸੀਗੇ ਕਾਕਾ, ਅਤੇ ਮੈਂ ਉਹਨਾਂ ਨਾਲ ਗੱਲ ਕੀਤੀ ਆ।
ਹਾਂਜੀ ਹਾਂਜੀ। ਮੈਂ ਜੀ ਇਸ ਰਾਹ ਚੋਂ ਨਿਕਲ ਕੇ ਆਇਆ। ਜੇ ਤੁਸੀਂ ਮੇਰੀ ਗੱਲ ਕਰਦੇ ਨਾ, ਮੈਂ ਹਰ ਮੈਂ ਆਪਣੇ ਇਹ ਨਸ਼ੇ ਵਾਲੀ ਦਲਦਲ
ਹਾਂ, ਨਹੀਂ, ਕਿਹੜੇ ਰਾਹ 'ਚੋਂ ਨਿਕਲ ਕੇ ਆਏ ਆ?
ਨਸ਼ਾ ਕਰਦੇ ਰਹੇ, ਬਹੁਤ ਕਰਦਾ ਰਿਹਾ,
ਚੋਂ ਮੈਂ ਨਿਕਲ ਕੇ ਆਇਆ ਜੀ।
ਖੁਦ ਨਸ਼ਾ ਕਰਦਾ ਸੀ?
ਹਾਂਜੀ, ਮੈਂ ਖੁਦ ਨਸ਼ਾ ਕਰਦਾ ਰਿਹਾ। ਮੈਂ
ਨਹੀਂ, ਚੈਨਲ 'ਤੇ ਕਹਿ ਰਹੇ ਆ ਕੁਛ।
ਕੋਈ ਨਹੀਂ ਜੀ, ਆਪਾਂ ਨੂੰ ਸ਼ਰਮ ਨਹੀਂ।
ਕਰਦਾ ਰਿਹਾ ਜੀ।
ਜੋ ਸਾਡੀ ਔਕਾਤ ਸੀ ਨਾ, ਜੋ ਅਸੀਂ ਰਹੇ ਆ, ਕਦੇ ਕਿਸੇ ਨੇ ਬਦਲ ਨਹੀਂ ਜਾਣਾ ਕੁਝ ਵੀ।
ਹਾਂ, ਤੁਸੀਂ ਸੁਨੇਹਾ ਵਧੀਆ ਦੇ ਸਕਦੇ ਆ।
ਜੋ ਪਿਛੋਕੜ ਹੈ, ਸੁਨੇਹਾ ਅਸੀਂ ਵਧੀਆ ਦਿੰਦੇ। ਮੈਂ ਇੱਕ ਸੈਂਪਲ ਨਹੀਂ, ਇੱਕ ਕਹਿੰਦਾ ਨਾ ਸੈਂਪਲ ਆ, ਅਸੀਂ ਉਸ ਐਗਜ਼ਾਮਪਲ ਪੇਸ਼ ਕਰਕੇ ਦਿਖਾਈ ਆ ਮੈਂ ਨਸ਼ਾ ਅੱਜ ਕਲੀਨ ਆ।
ਹਾਂ, ਪਰ ਤੁਹਾਡੀ ਸਿਹਤ ਵੀ ਕਾਫੀ ਵਧੀਆ ਆ ਹੁਣ।
ਮੈਂ ਜੀ ਆਪਣਾ ਜਿਮ ਜੁਮ ਜਾਈਦਾ, ਖੁਰਾਕ ਖਰੂਕ ਪੂਰੀ ਖਾਈਦੀ।
ਨਹੀਂ ਵੀ ਛੱਡ ਕੇ ਯਾਰ ਇਦਾਂ ਆ ਸਾਜਨ ਸਾਹਿਬ, ਹੁਣ ਤੁਹਾਡੇ ਨਾਲ ਗੱਲ ਤਾਂ ਛੱਡੋ ਕਿਉਂਕਿ
ਮੇਰਾ ਭਰਾ,
ਹਾਂਜੀ ਹਾਂਜੀ, ਕਰੋ ਕਰੋ।
ਇਹਨਾਂ ਦਾ ਸੁਨੇਹਾ ਵਧ- ਵਧੀਆ। ਤੁਸੀਂ ਛੱਡਿਆ ਕਿੱਦਾਂ ਨਸ਼ਾ?
ਹਾਂਜੀ, ਮੈਂ ਜੀ ਆਪਣੇ will power ਬੰਦੇ 'ਚ ਹੋਣੀ ਚਾਹੀਦੀ ਆ, ਦੂਜਾ ਤੁਹਾਡੇ ਪਰਿਵਾਰ ਦਾ ਸਾਥ।
ਹਾਂ,
ਮੇਰਾ ਭਰਾ
ਤੁਸੀਂ ਪਹਿਲਾਂ will power ਆਪਣੇ ਤੌਰ ਤੇ ਸਟਰੋਂਗ ਹੋਏ।
ਆਪਣੇ ਤਰ੍ਹਾਂ ਮੇਰੇ ਘਰ ਦੇ ਨੇ ਜੀ ਮੈਨੂੰ ਸੈਂਟਰ ਭੇਜ ਕੇ ਦੇਖ ਲਿਆ, ਸਰਕਾਰੀ ਦਵਾਈਆਂ ਕੁਛ ਜੋ ਮਤਲਬ ਧੱਕਾ ਕਰੀ ਗਏ।
ਕੁਛ ਨਹੀਂ ਬਣਿਆ, ਕੁਛ ਨਹੀਂ, ਕੁਛ ਨਹੀਂ ਬਣਿਆ।
ਮੈਂ ਕਿਹਾ ਨਹੀਂ, ਨਸ਼ਾ ਤਾਂ ਨਸ਼ਾ, ਕਿਉਂਕਿ ਨਸ਼ਾ ਆਲੇ ਦੁਆਲੇ ਸੀ ਮੇਰੇ।
ਹਾਂ,
ਇੱਕ ਬੰਦੇ ਦੇ ਵਿੱਚ ਥਾਟ ਬਹੁਤ ਆਉਂਦਾ ਹੁੰਦਾ ਨਾ ਯਾਰ ਕਿੱਥੇ ਛੁੱਟਣਾ।
ਸੌਖਾ ਮਿਲਦਾ ਸੀ।
ਕਹਿਣ ਦਾ ਮਤਲਬ ਜਿਹੜੀ ਚੀਜ਼ ਸੌਖਾ ਮਿਲ ਜਵੇ ਉੱਤੇ ਬੰਦਾ ਲੱਗ ਜਾਊ।
ਹਾਂ, ਲਾਗੇ ਤਾਂ ਨਸ਼ਾ ਮਿਲਦਾ, ਚੱਕ ਲੋ ਫੇਕ ਹੀ ਆ। ਸੈਂਟਰ ਮੈਨੂੰ ਕਰਾਲੀ ਤੱਕ ਮੈਂ ਕਿੱਥੇ ਕਿੱਥੇ ਤੁਹਾਨੂੰ ਰਿਹਾ, ਮੈਂ ਤਾਂ ਬਹੁਤ ਇਸ ਚੱਕਰ ਦੇ ਵਿੱਚ ਫਸਿਆ।
ਐਂਡ ਤੇ ਤੁਸੀਂ ਛੱਡ ਗਏ।
ਐਂਡ ਦੇ ਵਿੱਚ ਵੀ ਸਿਰਫ ਮੇਰੀ ਇੱਕ will power ਕੰਮ ਆਈ ਆ, ਦੂਜਾ ਮੇਰੇ ਪਰਿਵਾਰ ਦਾ ਸਾਥ, ਵੀ ਹੁਣ ਤੂੰ ਦੇਖ ਲੈ ਕਿੱਦਾਂ ਕਰਨੀ ਹੈ ਨਾ।
ਹੂੰ।
ਉਹ ਤਿੰਨ ਦਿਨ ਮੈਂ ਦਵਾਈ ਖਾਧੀ ਸੀ ਆ ਜਿਹੜੀ ਹੁਣ ਵੀ ਹੁਣ ਵੀ ਅਕਸਰ ਮੈਨੂੰ ਦਵਾਈ ਮਿਲਦੀ ਆ। ਹੁਣ ਜਿੱਦਾਂ ਅਸੀਂ ਨਸ਼ਾ ਛਡਾਈਦਾ ਕਿਸੇ ਨੂੰ, ਫੜੀਦਾ ਬੰਦੇ ਨੂੰ, ਉਹਦੇ ਘਰ ਆਪਣੀ ਦਵਾਈ ਮੈਂ ਦੇ ਕੇ ਆਉਣਾ ਵੀ ਤੂੰ ਯਾਰ ਆਹ ਦੇਖ ਛੱਡ ਮੇਰੇ ਵਾਂਗੂ।
ਹਾਂ, ਨਹੀਂ ਨਹੀਂ, ਤੁਸੀਂ ਕਿਤੇ ਮਨ ਨਹੀਂ ਕਰਦਾ ਵੀ ਖਾ ਲਈਏ, ਕਿਤੇ ਜੀਭ ਲਲਚਾਦੀ ਹੋਵੇ?
ਬੰਦੇ ਹੁਣ ਛੱਡੇ ਹੋਏ ਆ ਜੀ ਮੈਨੂੰ ਲਾਉਣ ਤੇ।
ਨਹੀਂ, ਮੈਂ ਤਾਂ ਮੈਂ ਪੁੱਛ ਰਿਹਾ ਸਾਡਾ, ਮੈਂ ਪਹਿਲਾਂ ਨਾ ਕਦੀ ਸ਼ਰਾਬ ਦਾ ਪੈਗ ਲਾ ਲੈਂਦਾ ਸੀਗਾ ਜਦੋਂ ਕਿਤੇ ਵਿਆਹ ਸ਼ਾਦੀ ਜਾਣਾ।
ਹਾਂਜੀ।
ਹੁਣ ਕਈ ਸਾਲ ਹੋ ਗਏ ਮੈਨੂੰ ਛੱਡੇ ਨੂੰ, ਤੇ ਕਈ ਵਾਰ ਜਦੋਂ ਕਿਤੇ ਸਟਾ ਜਾਈਦਾ ਵਿਆਹ ਸ਼ਾਦੀ ਤੇ ਮਨ ਤਾਂ ਕਰਿਆ ਦਾ, ਪਰ ਮੇਰਾ ਮਾਂ ਮੈਂ ਪੀਂਦਾ ਨਹੀਂ।
ਹੂੰ।
ਮਤਲਬ ਮਨ ਤਾਂ ਕਈ ਵਾਰ ਡੋਲਦਾ ਹੋਣਾ,
ਮੰਨ ਤਾਂ ਜੀ ਦੇਖੋ, ਇੱਕ ਸ਼ਰਾਬ ਕਿ ਇਹ ਨਸ਼ਾ ਨੀ ਗੀ, ਨਸ਼ਾ ਹੀ ਆ।
ਨਸ਼ਾ ਹੀ ਆ।
ਲੋਕੀ ਕਹਿੰਦੇ ਸ਼ਰਾਬ ਪੀ ਲਿਆ ਕਰੋ, ਸਾਨੂੰ ਇਦਾਂ ਦੀ ਸਲਾਹ ਵੀ ਦਿੱਤੀ।
ਨਹੀਂ, ਉਹਦੇ ਦੇਖੋ ਸ਼ਰਾਬ ਤਮਾਕੂ ਫਲਾਨਾ ਲਿਖਿਆ, ਸਿਹਤ ਲਈ ਹਾਨੀਕਾਰਕ ਆ, ਜਾਨਲੇਵਾ ਆ, ਕੈਂਸਰ ਹੋਏਗਾ ਸਰਕਾਰ, ਮਤਲਬ ਕੈਂਸਰ ਹੋਏਗਾ, ਸੋਰੀ ਮਾਫ ਕਰਨਾ।
ਹਾਂ, ਲੋਕੀ ਫੇਰ ਵੀ ਪੀਂਦੇ ਆ।
ਤੇ ਸਰਕਾਰ ਕਹਿੰਦੀ ਆ ਇਹਨੂੰ ਪ੍ਰਮੋਟ ਖੁਦ ਕਰ ਰਹੀ। ਇਹਦੇ ਬਾਰੇ ਵੀ ਥੋੜ੍ਹਾ ਜਿਹਾ ਵਿਚਾਰ ਦੱਸ ਦਿਓ ਕਿ ਉਹ ਵੋਟਾਂ 'ਚ ਇਹ ਸ਼ਰਾਬ ਵਗੈਰਾ ਚੱਲਦੀ ਆ।
ਚੱਲਦੀ ਪਈ ਹੈ ਜੀ, ਚੱਲਦੀ ਆ। ਸਾਡੇ ਇੱਥੇ ਇੱਦਾਂ ਦੇ ਬੰਦੇ ਜਿਹੜੇ ਜਾ ਕੇ ਕਹਿੰਦੇ ਤੁਸੀਂ ਕਰੋ ਖਰਚਾ ਅਸੀਂ ਕਰਾਂਗੇ। ਆਹ ਮੁੰਡੇ ਸਾਡੇ ਨੇ ਛੇ ਮਹੀਨੇ ਹੋ ਗਏ ਛੱਡਿਆ, ਗੱਲ ਸੁਣੋ।
ਨਹੀਂ ਇੱਕ ਤਾਂ ਸਸ ਨਹੀਂ ਇੱਕ ਸਸਤੀ ਕਰਤੀ ਸ਼ਰਾਬ।
ਹਾਂ, ਆਹ ਛੇ ਮਹੀਨੇ ਹੋ ਗਏ ਇਹਨੇ ਨਸ਼ਾ ਛੱਡਿਆ, ਉੱਪਰ ਹੋ ਗਏ ਛੇ ਮਹੀਨੇ।
ਹਾਂ, ਅੱਛਾ।
ਇਹਦੇ ਕੋਲ ਬਾਰ-ਬਾਰ ਬੰਦੇ ਆਉਂਦੇ ਆ, ਇੱਕ ਤਾਂ ਮੈਨੂੰ ਝੂਠਾ ਪਾਉਣ ਲਈ ਵੀ ਜਿਹੜਾ ਤੇਰੇ ਨਾਲ ਦਾ ਬਹਿ ਕੇ ਪੀਊਗਾ, ਦੂਜਾ ਇਹਨੂੰ ਪੱਟਣ ਲਈ ਵੀ ਤੂੰ ਆਇਆ ਲਵਾਈਏ।
ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਆਪਣੀ ਗੱਲ ਦੱਸੋ, ਹੀ ਨਹੀਂ ਆਪੇ ਦੱਸਤੀ ਆ।
ਫਿਰ
ਇੱਕ ਗੱਲ ਸੁਣੋ, ਜੇ ਮੈਂ ਤੁਹਾਡੀ ਇਹ ਵੀਡੀਓ ਜੋ ਗੱਲਾਂ ਤੁਸੀਂ ਕੀਤੀਆਂ ਮੈਂ ਇੱਦਾਂ ਹੀ ਚਲਾ ਦੇਣੀ ਬਿਨਾਂ ਕੱਟ ਕੀਤੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਨਹੀਂ ਨਹੀਂ, ਮੈਂ ਜੀ ਹਾਂਜੀ, ਕੋਈ ਨਹੀਂ, ਕੋਈ ਇਤਰਾਜ਼ ਨਹੀਂ ਮੈਨੂੰ ਜੀ। ਮੈਂ ਇੱਥੇ ਇੰਨਾ ਕੁ ਬਦਨਾਮ ਸੀਗਾ ਨਾ, ਮੇਰੇ ਪਿੰਡ ਨੂੰ ਛੱਡੋ, ਇਹ ਨਾਲ ਦੇ ਛੱਤੀ ਪਿੰਡਾਂ ਨੂੰ ਵੀ ਪਤਾ ਹੋਣਾ ਵੀ ਕੀ ਬੰਦੇ ਦਾ ਰੂਪ ਹੈ।
ਨਹੀਂ, ਮੈਂ ਪੁੱਛਿਆ ਵੀ ਇਤਰਾਜ਼ ਤਾਂ ਨਹੀਂ, ਕੱਲ੍ਹ ਨੂੰ ਕਹੋ ਕੱਲ੍ਹ ਨੂੰ ਕਹੋ ਵੀ ਤੁਸੀਂ ਤਾਂ ਸਾਜਨ ਨਾਲ ਗੱਲ ਕਰਦੇ ਸੀ, ਮੈਂ ਗੱਲ ਕਰ ਗਿਆ ਸੀ,
ਨਹੀਂ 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 ਨਹੀਂ,
ਉਹ ਨਹੀਂ ਨਹੀਂ, ਇਦਾਂ ਤਾਂ ਨਹੀਂ।
ਫਿਰ ਤੁਹਾਨੂੰ ਤਾਂ ਨਹੀਂ ਇਤਰਾਜ਼?
ਜੋ ਅਸੀਂ ਕਹਿੰਦੇ ਜੇ ਕੱਲ ਨੂੰ ਅਸੀਂ ਹਾਂ ਇਦਾਂ ਦੇ ਦੌਰ ਚੋਂ ਨਿਕਲੇ ਹੋਏ ਆ ਨਾ, ਕੋਈ ਸਾਨੂੰ ਦੇਖ ਕੇ ਬੰਦਾ ਸ਼ਾਇਦ ਪੋਜ਼ਿਟਿਵ ਲੈ ਜਾਵੇ, ਯਾਰ ਉਸ ਬੰਦੇ ਨੇ ਵੀ ਇਹ ਚੀਜ਼ ਨਸ਼ਾ ਛੱਡਿਆ ਆ, ਵੀ ਉਹਨਾਂ ਮਿਲ ਕੇ ਕੁਝ ਗੱਲ ਕਰਕੇ ਦੇਖੀਏ ਵੀ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ ਬੰਦੇ ਦਾ।
ਦੇਖੋ, ਇਹਨਾਂ ਨਾਲ ਮੈਂ ਗੱਲ ਸਾਜਨ ਸਾਹਿਬ ਤਾਂ ਕੀਤੀ ਆ। ਦੇਖੋ, ਤੁਹਾਨੂੰ ਮੈਂ ਫਿਰ ਤੋਂ ਕਹਿ ਰਿਹਾ, ਮੇਰਾ ਕੈਮਰਾ ਕਿਤੇ ਭੱਜਿਆ ਨਹੀਂ।
ਬਿਲਕੁਲ ਬਿਲਕੁਲ ਜੀ।
ਇੱਕ ਗੱਲ ਮੈਂ ਆਪਣੇ ਚੈਨਲ ਰਾਹੀਂ ਮੈਂ ਬਾਰ-ਬਾਰ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਮੇਰਾ ਚੈਨਲ ਕਿਸੇ ਦਾ ਮਤਹਿਤ ਨਹੀਂ, ਗਿਰੀ ਨਹੀਂ ਕਰਦਾ, ਵੱਜਿਆ ਨਹੀਂ। ਮੇਰੇ ਚੈਨਲ 'ਤੇ ਕੋਈ ਵੀ ਕੋਈ ਵੀ ਆਪਣੀ ਸਫਾਈ ਦੇ ਸਕਦੇ ਨੇ, ਕੋਈ ਵੀ ਮੇਰੇ ਚੈਨਲ ਤੇ ਆ ਕੇ ਆਪਣੀ ਗੱਲ ਰੱਖ ਸਕਦੇ ਨੇ। Nawanshahr Doaba YouTube ਚੈਨਲ ਬਿਨਾਂ ਕੱਟ ਲਗਾਏ ਉਸ ਗੱਲ ਨੂੰ ਪੇਸ਼ ਕਰਦਾ ਆ ਔਰ ਜਿਹੜੇ ਅਸੀਂ ਸਵਾਲ ਕਰਦੇ ਹਾਂ ਉਹ ਕਦੀ ਵੀ ਅਸੀਂ ਪਹਿਲਾਂ ਸੈਟਿੰਗ ਨਹੀਂ ਕਰਦੇ ਹੈਗੇ, ਸਿੱਧੇ ਸਵਾਲ ਪੁੱਛੇ ਜਾਂਦੇ ਆ। ਪਰ ਮੈਨੂੰ ਇੱਕ Nawanshahr Doaba YouTube ਚੈਨਲ ਨਹੀਂ ਕਹਿ ਸਕਦਾ, ਮੈਨੂੰ ਨਿੱਜੀ ਤੌਰ ਤੇ ਤੁਹਾਡੇ ਤੇ ਸ਼ਿਕਾਇਤ ਆ ਸਾਜਨ ਸਾਹਿਬ, ਸਦਾ ਰਹੇਗੀ, ਸਦਾ ਮੇਰਾ ਅੱਗੇ ਵੀ ਸਵਾਲ ਹੋਏਗਾ, ਮੇਰਾ ਸਵਾਲ ਅੱਗੇ ਵੀ ਹੋਏਗਾ।
ਕਾਹਦੀ?
ਮੈਂ ਤੇਲ ਦੇਖੂੰਗਾ, ਤੇਲ ਦੀ ਧਾਰ ਦੇਖੂੰਗਾ, ਤੁਸੀਂ ਖੜੇ ਨਹੀਂ ਹੋਏ, ਇਹ ਇਤਰਾਜ਼ ਮੈਨੂੰ ਨਿੱਜੀ ਤੌਰ ਤੇ ਵੀ ਆ।
ਨਹੀਂ ਨਹੀਂ, ਮੈਂ ਹੁਣ ਮੈਨੂੰ ਕਹਿ ਸਾਹਿਬ ਇੱਕ ਮਿੰਟ, ਇੱਕ ਮਿੰਟ ਬਸ, ਛੋਟੀ ਜਿਹੀ ਗੱਲ ਮੈਨੂੰ ਕੀ ਯਾਦ ਆ ਗਈ। ਤੁਸੀਂ ਪੁਰਾਣੀ ਪੰਚਾਇਤ ਦੀ ਗੱਲ ਕੀਤੀ ਆ, ਜਦੋਂ ਮੇਰੀ ਹਾਂ ਜਦੋਂ ਮੇਰੇ ਤੇ ਹਮਲਾ ਹੋਇਆ ਸੀਗਾ ਇੱਕੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ।
ਨਹੀਂ, ਮੈਂ ਤਾਂ ਤੁਹਾਨੂੰ ਕਹਿੰਦਾ ਹੁਣ ਉਹ ਛੱਡੋ ਪੁਰਾਣੀਆਂ ਗੱਲਾਂ।
ਨਹੀਂ ਨਹੀਂ, ਤੁਸੀਂ ਇੰਟਰਵਿਊ ਕੀਤੀ ਸਰਪੰਚ ਦੀ, ਤੁਹਾਨੂੰ ਮੈਂ ਦੱਸਣ ਲੱਗਾ, ਕੀਤੀ ਹੈ ਨਾ?
ਮੈਂ ਕੀਤੀ ਆ, ਕੀਤੀ ਆ।
ਇੱਕ ਸਰਪੰਚ ਸਿੱਧਾ ਕਹਿੰਦਾ ਪਿਆ ਵੀ ਸਾਜਨ ਨੇ ਆਪਣੀ ਦੁਕਾਨ ਆਪ ਭੰਨ ਲਈ।
ਨਹੀਂ, ਅਸੀਂ ਕਿਹਾ ਉਹਨਾਂ ਦਾ ਵੀ ਪੱਖ ਲਾਇਆ, ਅਸੀਂ ਤੁਹਾਡਾ ਵੀ ਲਾਇਆ।
ਨਹੀਂ ਨਹੀਂ, ਮੈਂ ਤੁਹਾਡੇ ਨਹੀਂ ਇਤਰਾਜ਼ ਕਰਦਾ, ਮੈਂ ਤੁਹਾਨੂੰ ਸਰਪੰਚ ਦੀ ਟੋਨ ਦੱਸਦਾ
ਨਹੀਂ, ਮੈਂ ਤੁਹਾਡੀ ਟੋਨ ਦੱਸ ਦਿੱਤੀ ਆ ਵੀ ਤੁਸੀਂ ਨਹੀਂ ਖੜੇ ਹੋਏ।
ਵੀ ਕਿੰਨਾ ਕੁ।
ਜੇ ਕੋਈ ਗਲਤ ਤੁਹਾਡੇ ਬੰਦਿਆਂ ਨੇ ਕੀਤਾ ਤਾਂ ਮੈਂ ਤੁਹਾਡੇ ਤੇ ਕੈਮਰਾ ਰੱਖਣਾ ਹੀ ਆ।
ਅੱਛਾ ਚਲੋ, ਜੇ ਸਾਨੂੰ ਕੁਝ ਗੱਲ ਦਾ ਨਹੀਂ ਪਤਾ, ਸ਼ਾਇਦ ਤੁਸੀਂ ਸਾਨੂੰ ਇਸ ਚੀਜ਼ ਦੀ ਸਲਾਹ ਦੇ ਸਕਦੇ ਆ।
ਬਿਲਕੁਲ ਰੱਖੋ,
ਜੇ ਕੋਈ ਨਸ਼ਾ ਤਸਕਰ ਦੀ ਜ਼ਮਾਨਤ ਦੇਣ ਜਾਂਦਾ, ਬਾਵਜੂਦ ਉਹਨੂੰ ਪਤਾ ਹੈ ਵੀ ਇਹ ਨਸ਼ਾ ਤਸਕਰ ਆ, ਮੈਂ ਇਹਦੀ ਜ਼ਮਾਨਤ ਦਿੰਨਾ, ਪਿੰਡ ਦਾ ਮੁਖੀਆ ਪੰਚ ਚਾਹੇ ਸਰਪੰਚ, ਉਹਦੇ ਨਾਲ ਕੀ ਕੀਤਾ ਜਾਵੇ ਦੱਸੋ?
ਦੇਖੋ, ਉਹਦੇ ਨਾਲ ਕਾਨੂੰਨੀ ਤੌਰ ਤੇ ਸਖਤੀ ਹੋਣੀ ਚਾਹੀਦੀ ਆ।
ਬਸ ਇਹੀ ਚਾਹੁੰਦੇ ਹੀ ਆ ਜੀ।
ਇਹ ਚਾਹੁੰਦੇ ਅਸੀਂ।
ਦੇਖੋ, ਕੋਈ ਵੀ ਬੰਦਾ ਕਿਸੇ ਗਲਤ ਬੰਦੇ ਮਗਰ ਜੇ ਚੱਲਦਾ ਤਾਂ ਕੱਲ੍ਹ ਨੂੰ ਉਹ ਖੁਦ ਖੜੇ ਹੋ ਜਾਂਦੇ ਆ ਤੇ ਇਹ ਵੋਟਰਾਂ ਨੇ ਸੋਚਣਾ।
ਨਹੀਂ ਨਹੀਂ ਕੈਨ ਸਾਹਿਬ, ਅਸੀਂ ਹੁਣ ਨਿਕਲ ਕੇ ਨਾ ਰਾਹੋਂ ਤੱਕ ਜਾਂਦੇ ਬੰਦ ਕਰਾਉਣ, ਠੀਕ ਹੈ ਜੀ।
ਜਾਂਦੇ ਆ।
ਜਿਹੜੇ ਜਿਹੜੇ ਪਿੰਡ 'ਚ ਵਿਕਦਾ ਹਰੇਕ ਪਿੰਡ 'ਚ ਜਾਂਦੇ ਆ, ਪਹਿਲਾਂ ਸਮਝਾ ਕੇ ਆਉਂਦੇ ਦੋ ਵਾਰੀ ਵੀ ਭਾਈ ਜਿੰਨਾ ਵੇਚ ਲਿਆ ਬਹੁਤਾ ਵੇਚਣੋਂ ਹਟ ਜਾ, ਮੇਰਾ ਅਸੂਲ ਆ।
ਨਹੀਂ, ਹੁਣ ਤੁਹਾਡੇ ਕੈਂਡੀਡੇਟ ਖੜੇ ਆ,
ਹਾਂਜੀ
ਹਾਂਜੀ
ਸਾਡਾ ਕੈਮਰੇ ਦੀ ਅੱਖ ਹਮੇਸ਼ਾ ਰਹੇਗੀ, ਤਾਂ ਕੀ ਤੁਸੀਂ
ਹਾਂ, ਬਿਲਕੁਲ
ਬਿਲਕੁਲ ਰੱਖੋ ਜੀ।
ਨਸ਼ੇ ਨਸ਼ੇ ਨਸ਼ਾ ਲੋਕਾਂ ਨੂੰ ਦਓਗੇ ਨਹੀਂ?
ਬਿਲਕੁਲ ਬਿਲਕੁਲ ਦਿਖਾ ਲਓ, ਨਹੀਂ ਕਰਾਂਗੇ ਜੀ।
ਕੀ ਸ਼ਰਾਬ ਦੀ ਵਰਤੋਂ ਨਹੀਂ ਕਰੋਗੇ?
ਸ਼ਰਾਬ ਨਹੀਂ ਜਾਂਦੀ ਤਾਂ ਪੈਸਾ ਜਾਂਦਾ ਪੰਜ ਹਜ਼ਾਰ ਰੁਪਈਆ। ਹੋਰ ਸੁਣ ਲਓ ਜੀ,
ਤੁਹਾਡੇ ਵੱਲੋਂ ਕਹਿ ਰਿਹਾ ਕਿ ਤੁਹਾਡੇ ਵੱਲੋਂ ਤਾਂ ਨਹੀਂ ਚਾਹੂੰ,
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਮਤਲਬ ਨਹੀਂ,
ਸਾਡੇ ਵੱਲੋਂ ਨਹੀਂ ਕੋਈ
ਪਰ ਜੇ ਸਾਡੇ ਕੋਲ ਤੁਹਾਡੀ ਵੀਡੀਓ ਆ ਗਈ ਅਸੀਂ ਉਹ ਪਾ
ਪਾਓ
ਕੋਈ ਨਹੀਂ ਪਾਓ, ਅਸੀਂ ਤਾਂ ਕਹਿੰਦੇ
ਦੇਣੀ ਆ।
ਸਾਨੂੰ ਪੁੱਛੋ ਹੀ ਜਵਾਬ ਦਿਆਂਗੇ।
ਆ
ਜੇ ਅਸੀਂ ਗਲਤ ਹੋਏ ਕਵਾਂਗੇ
ਕੀ ਵਜ੍ਹਾ,
ਜੇ ਤੁਹਾਡੇ ਖੜੇ ਕੈਂਡੀਡੇਟਾਂ ਵਿੱਚੋਂ ਕੋਈ ਨਸ਼ਾ ਬਣਦਾ ਗਿਆ ਤਾਂ ਅਸੀਂ ਉਹ ਪਾ ਦੇਣੀ ਆ।
ਸਾਡਾ ਬੰਦਾ ਗਲਤ ਆ। ਹਾਂ ਬਿਲਕੁਲ ਪਾਓ,
ਅਸੀਂ ਵਿਰੋਧ ਕਰਾਂਗੇ। ਅੱਜ ਤੁਹਾਨੂੰ ਲਿਖ ਕੇ ਦੇ ਦੇਣੇ ਤੇ ਨਾਲ ਲੈ ਜਾਓ ਬੇਸ਼ੱਕ ਤੁਸੀਂ।
ਜਿੱਥੇ ਮਰਜ਼ੀ ਸਾਨੂੰ ਨਾਲ ਖੜੇ ਕਰੋ।
ਚਲੋ ਖੈਰ, ਇਹਨਾਂ ਨਾਲ ਜਿਹੜੇ ਉਹ ਜੋ ਗੱਲਾਂ ਕੀਤੀਆਂ, ਇਹਨਾਂ ਨੂੰ ਕਈ ਮੈਂ ਸਿੱਧੇ ਸਵਾਲ ਵੀ ਕੀਤੇ, ਤਿੱਖੇ ਸਵਾਲ ਵੀ ਕੀਤੇ, ਇਹਨਾਂ ਨੇ ਐਕਸੈਪਟ ਵੀ ਕੀਤਾ। ਔਰ ਅਸੀਂ ਕੀ ਕਹਿਣਾ ਚਾਹੁੰਦੇ ਹਾਂ?
ਹੋਰ ਵੀ ਮਤਲਬ ਉਹ ਸਪਾਰੀਆਂ ਜਿਹੜੇ ਦਿੰਦੇ ਆ, ਹੁਣ ਜਿਹੜੇ ਆਏ ਆ ਤੁਹਾਨੂੰ ਵੀ ਪਤਾ, ਪਹਿਲਾਂ ਵੀ ਸਾਡੇ ਇੱਥੇ ਗੋਲੀ ਮਾਰਨ ਨੂੰ ਬੰਦੇ ਫੜ ਹੋਏ ਸੀਗੇ।
ਨਹੀਂ, ਅਸੀਂ ਹਰ ਖਬਰ ਲਾਉਂਦੇ ਹਾਂ, ਅਸੀਂ ਤਾਂ ਇਸ ਵੇਲੇ ਪ੍ਰੈਜ਼ੈਂਟ ਗੱਲ ਕਰ ਰਹੇ ਹਾਂ।
ਉਹ ਤੁਸੀਂ ਇਹ ਦੇਖ ਲਓ ਵੀ ਉਹ ਇਹਨਾਂ ਦੇ ਤਾਂ ਛੱਡੋ, ਚਲੋ ਇਹਨਾਂ ਨਾਲ ਤੁਹਾਡਾ ਹੋਰ ਗੱਲ ਹੋ ਸਕਦੀ ਨਾ।
ਨਹੀਂ, ਵੀਡੀਓ ਲੰਬੀ ਹੋ ਜਾਣੀ, ਮੈਂ ਤੇ ਪ੍ਰੈਜ਼ੈਂਟ ਗੱਲ ਕੀਤੀ ਆ।
ਹਾਂ ਨਹੀਂ ਨਹੀਂ, ਬਸ ਸਾਡਾ ਮੁੱਦਾ ਇਹੀ ਆ ਜੀ, ਜੋ ਵੀ ਕੋਈ ਨਹੀਂ
ਪ੍ਰੈਜ਼ੀਡੈਂਟ ਗੱਲ ਇਹ ਹੈ ਜੀ, ਜੇ ਬੰਦਾ ਮੇਰੇ ਨਾਲ ਖੜਾ ਤਾਂ ਸਪਾਰੀਆਂ ਇਹਦੀਆਂ ਵੀ ਦੇ ਹੁੰਦੀਆਂ ਹੁਣ, ਪਰ ਅਸੀਂ ਹੈ ਨਹੀਂ ਡਰਨ ਵਾਲੇ।
ਮੇਰੀਆਂ ਵੀ ਦਿੰਦੇ, ਕੋਈ ਨਹੀਂ, I don't care, no problem, ਅਸੀਂ ਹਟਣ ਵਾਲੇ ਨੇਗੇ।
ਚਲੋ ਠੀਕ ਹੈ, Nawanshahr Doaba YouTube ਚੈਨਲ ਦੇ ਉੱਪਰ ਜਿਹੜੀ ਆ ਤੁਸੀਂ ਸਿੱਧੀ ਗੱਲਬਾਤ ਕੀਤੀ ਔਰ Nawanshahr Doaba YouTube ਚੈਨਲ ਦੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਆ, ਸਾਰਿਆਂ ਨੂੰ ਇੱਥੇ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਆ, ਕੋਈ ਵੀ ਸਾਨੂੰ ਫੋਨ ਕਰਕੇ ਬੁਲਾ ਸਕਦਾ ਆ। ਜੇਕਰ ਇਹ ਕਿਸੇ ਦੇ ਵਿਰੋਧ ਦੇ ਵਿੱਚ ਬੋਲਦੇ ਆ ਤਾਂ ਉਹ ਜਵਾਬਦੇਹੀ ਦੇਣਾ ਚਾਹਣ ਸਾਡੇ ਚੈਨਲ ਤੇ, ਉਹ ਵੀ ਦੇ ਸਕਦੇ ਹੈਗੇ ਆ। ਸਾਨੂੰ ਕੋਈ ਵੀ ਖੁੱਲ੍ਹਾ ਇੱਥੇ ਸੱਦਾ ਹੈਗਾ, ਪਰ ਅਸੀਂ ਕਿਸੇ ਦਾ ਨਾਮ ਜਿਹੜਾ ਆ ਉਹਨੂੰ ਅਸੀਂ ਅਵਾਇਡ ਕਰਦੇ ਆ, ਅਸੀਂ ਨਹੀਂ ਲੈਣ ਦੇਣਾ ਚਾਹੁੰਦੇ ਕਿ ਉਹ ਨਿੱਜੀ ਟਿੱਪਣੀ ਜਿਹੜੀ ਆ ਉਹ ਗਲਤ ਹੈਗੀ ਆ।
ਬਿਲਕੁਲ ਬਿਲਕੁਲ
Nawanshahr Doaba YouTube ਚੈਨਲ ਤੋਂ ਚੀਫ ਐਡੀਟਰ ਕਸ਼ਮੀਲਾ can ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਪੁਰਾਣੀ ਤੇ ਭਰੋਸੇਮੰਦ Dhillon International Courier Service, railway road, Nawanshahr. ਵਿਦੇਸ਼ ਨੂੰ ਪਾਰਸਲ, ਡਾਕੂਮੈਂਟਸ, ਕੱਪੜੇ ਤੇ ਹੋਰ ਘਰੇਲੂ ਸਮਾਨ ਭੇਜਣ ਦੇ ਲਈ ਸੰਪਰਕ ਕਰੋ। ਫੋਨ ਨੰਬਰ ਸਤਾਸੀ ਦੋ ਸੌ ਪੰਜਾਹ ਗਿਆਰਾਂ ਛੇ ਸੌ ਵੀਹ, ਸਤਾਸੀ ਦੋ ਸੌ ਪੰਜਾਹ ਗਿਆਰਾਂ ਛੇ ਸੌ ਵੀਹ ਤੇ ਫੋਨ ਕਰੋ। ਘੱਟ ਖਰਚਾ, ਫਾਸਟ ਸਰਵਿਸ।